ਬਣਾ ਕੇ ਪੰਜਾਹ ਕੀ ਮਾੜੀ ਮੋਟਾ ਆਪਦੇ ਆਪ ਨੂੰ ਕਾਬੂ।
ਜਦੋਂ ਅਸੀਂ ਗਵਰਨਮੈਂਟ ਕਾਲਜ ਦੇ ਬਰਾਬਰ ਆਏ ਤਾਂ ਉੱਥੇ ਕੋਈ ਚਾਰ ਬੰਦੇ ਇੱਕ ਦੂਜੇ ਨਾਲ ਲੜਦੇ ਨਜ਼ਰ ਦੂਰੋਂ ਨਜ਼ਰ ਆ ਰਿਹਾ ਸੀ ਕਿ ਉਹ ਲੜ ਰਹੇ ਹੈ, ਪਰ ਉਹ ਲੜ ਨਹੀਂ ਰਹੇ ਸੀ। ਤਿੰਨ ਬੰਦੇ ਇੱਕ ਬੰਦੇ ਤੋਂ ਕੋਈ ਸਮਾਨ ਖੋਹ ਰਹੇ ਸੀ, ਸਾਨੂੰ ਨਹੀਂ ਪਤਾ ਕੀ ਖੋਹ ਰਹੇ ਸੀ। ਜਦੋਂ ਅਸੀਂ ਕੋਲੇ ਆਏ ਤਾਂ ਉਹਨਾਂ ਨੇ ਮੋਟਰਸਾਈਕਲ 'ਤੇ ਬਹਿ ਕੇ ਭੱਜਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਮੋਟਰਸਾਈਕਲ ਅ, ਭਜਾਇਆ ਕੋਈ ਅ, ਕਿਲੋਮੀਟਰ ਦੇ ਅੰਦਰ ਬਾਹਰ ਜਾ ਕੇ ਅਸੀਂ ਉਹਨਾਂ ਨੂੰ ਅੱਗੇ ਕਾਰ ਲਾ ਕੇ ਰੋਕਿਆ। ਜੋ ਰੋਕਿਆ ਤਾਂ ਉਹ ਮੋਟਰਸਾਈਕਲ ਨੂੰ ਸਿੱਟ ਕੇ ਪੈਦਲ ਚੱਲ ਪਏ। ਮੇਰੇ ਮਗਰ ਜਿਹੜੀ ਸਿਕਿਉਰਿਟੀ ਦੀ ਗੱਡੀ ਸੀ, ਸਾਡੇ ਜਿਹੜੇ ਜਵਾਨ ਸੀ ਉਹ ਵੀ ਮਗਰ ਚੱਲ ਪਏ। ਉਹ ਅੱਡੋ ਅੱਡੀ ਰਸਤਿਆਂ ਨੂੰ ਖਿੱਲਣ ਕਰਕੇ ਇੱਕ ਬੰਦਾ ਕਿਸੇ ਹੋਰ ਰਸਤੇ ਲੰਘ ਗਿਆ, ਦੋ ਬੰਦੇ ਕੋਟਕਪੂਰਾ ਰੋਡ ਤੇ ਬਣੇ ਫਲੈਟਾਂ ਦੇ ਵਿੱਚ ਵੜ ਗਏ। ਉੱਥੋਂ ਇੱਕ ਬੰਦਾ ਫੜਿਆ ਗਿਆ, ਦੂਸਰਾ ਬੰਦਾ ਟਰੇਸ ਨਹੀਂ ਹੋ ਸਕਿਆ ਕਿੱਧਰ ਦੀ ਨਿਕਲ ਗਿਆ। ਉਸ ਬੰਦੇ ਨੂੰ ਲ- ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਹਥਿਆਰ ਉਹਦੇ ਕੋਲੇ ਘੱਟ ਤੋਂ ਘੱਟ ਢਾਈ ਤਿੰਨ ਫੁੱਟ ਲੰਬਾ ਕਾਪਾ ਸੀ, ਜਿਹੜਾ ਮੇਰਾ ਖਿਆਲ ਹੈ ਜੇ ਇੱਕ ਕਾਪਾ ਕਿਸੇ ਦੇ ਵੱਜਦਾ ਤਾਂ ਉਹ ਬੰਦਾ ਨਹੀਂ ਬਚ ਸਕਦਾ ਸੀ। ਇਸ ਕਿਸਮ ਦਾ ਖਤਰਨਾਕ ਹਥਿਆਰ, ਇਹ ਵੀ ਨਹੀਂ ਕਿ ਉਹ ਲੁਕੋ ਕੇ ਲਈ ਫਿਰਦੇ, ਸ਼ਰੇਆਮ ਸੀਗਾ। ਅਪੀਲ ਕਰਦਾ ਲੋਕਾਂ ਨੂੰ ਕਿ ਤੁਸੀਂ ਇਕੱਠੇ ਹੋ ਕੇ ਆਪਦੇ ਆਪ ਦੇ ਪਹਿਰਾ ਦੇ ਕੇ ਕਿਸੇ ਨਾ ਕਿਸੇ ਜ਼ਰੀਏ ਇਹਨਾਂ ਲੋਕਾਂ ਨੂੰ ਨੱਥ ਪਾਈਏ। ਜੇ ਨੱਥ ਨਾ ਪਈ ਤਾਂ ਸਮਾਜ ਲਈ ਬਹੁਤ ਬੁਰਾ ਹੋਊਗਾ। ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਅਪੀਲ ਕਰਦਾ ਕਿ ਜਿਹੜੇ ਮੋਟਰਸਾਈਕਲ ਸਵਾਰ ਜਾਂਦੇ ਆ ਉਹਨਾਂ ਦੀ ਚੈਕਿੰਗ ਕਾਗਜ਼ਾਂ ਤੋਂ ਜ਼ਰੂਰੀ, ਹਥਿਆਰਾਂ ਦੀ ਚੈਕਿੰਗ ਜ਼ਰੂਰੀ ਹੈ ਕਿ ਉਹ ਕਿਸ ਤਰ੍ਹਾਂ ਦੇ ਹਥਿਆਰ ਲੈ ਕੇ ਤੁਰੇ ਫਿਰਦੇ। ਪ੍ਰਸ਼ਾਸਨ ਨੂੰ ਮੈਂ ਬੇਨਤੀ ਕੀਤੀ ਹੈ, ਰਿਕੁਐਸਟ ਕੀਤੀ ਹੈ ਕਿ ਪੁਲਿਸ ਪ੍ਰਸ਼ਾਸਨ ਸੁਬਾਹ ਤੱਕ ਜਿਹੜੇ ਦੋ ਬੰਦੇ ਉਹਦੇ ਨਾਲ ਦੇ ਭੱਜੇ ਆ ਉਹਨਾਂ ਨੂੰ ਲਿਆ ਕੇ ਲੋਕਾਂ ਦੀ ਕਚਹਿਰੀ ਵਿੱਚ ਸਾਹਮਣੇ ਦੱਸੇ, ਪਰ ਮੀਡੀਆ ਨੂੰ ਸੱਦ ਕੇ ਟਰੇਸ ਕਰੇ, ਦੱਸੇ ਕਿ ਇਹ ਬੰਦੇ ਸੀ ਉਹ ਜਿਹੜੇ ਇਸ ਕਿਸਮ ਦੇ ਕਈ ਗਰੋਹ ਜਿਹੜੇ ਕੰਮ ਕਰਦੇ ਆ, ਉਹਨਾਂ ਨੂੰ ਕ- ਨੱਥ ਪਾਈ ਜਾ ਸਕਦੀ ਹੈ ਜੇ ਆਪਾਂ ਥੋੜ੍ਹਾ ਜਿਹਾ ਧਿਆਨ ਰੱਖੀਏ ਸਾਰੇ ਹੀ। ਜੇ ਕਿਸੇ ਕੋਲੇ ਚਾਰ ਬੰਦੇ ਇਕੱਠੇ ਖੜ੍ਹੇ ਹੋ, ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ, ਉਹ ਇਹਨਾਂ ਬੰਦਿਆਂ ਤੋਂ ਡਰਨ ਦੀ ਲੋੜ ਨਹੀਂ, ਇਹ ਉਹਨਾਂ ਤੇ ਪਿੱਛਾ ਕਰਨ ਤੇ ਪੁਲਿਸ ਨੂੰ ਇਨਫੋਰਮ ਕਰਨ।
ਬਣਾ ਕੇ ਪੰਜਾਹ ਕੀ ਮਾੜੀ ਮੋਟਾ ਆਪਦੇ ਆਪ ਨੂੰ ਕਾਬੂ।
ਆਹੋ।